ਅੱਜ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੂਜੇ ਪਾਸੇ ਲੈ ਕੇ ਚੱਲਦਾ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਕਿਉਂਕਿ ਫਿਰ ਬਹਿਸਬਾਜ਼ੀ ਦੇ ਮੁੱਦੇ ਬਣ ਜਾਂਦੇ ਤੇ ਆਪਣੇ ਕੋਲ ਟਾਈਮ ਹੈ ਨਹੀਂ ਕਿਸੇ ਨਾਲ ਬਹਿਸ ਕਰਨ ਦਾ, ਕਿਉਂਕਿ ਆਪਾਂ ਪਰਮੇਸ਼ਵਰ ਦੇ ਬਹੁਤ ਕੰਮ ਕਰਨੇ ਆ। ਇੱਕ ਸਿਆਣਾ ਆਦਮੀ ਇਦਾਂ ਗੱਲ ਕਰਦਾ ਸੀ, ਉਹ ਕਹਿੰਦਾ ਜੇ ਰਾਹ ਦੇ ਵਿੱਚ ਕੰਡੇ ਖਿੱਲਰੇ ਹੋਣ ਤੇ ਜੁੱਤੀ ਪਾ ਕੇ ਲੰਘ ਜਾਣਾ ਚਾਹੀਦਾ। ਅੱਜ ਵੀ ਬਹੁਤ ਸਾਰੇ ਲੋਕ ਕੰਡੇ ਚੁਗਣ ਲੱਗ ਪੈਂਦੇ ਆ, ਉਹਨਾਂ ਦੀ ਜ਼ਿੰਦਗੀ ਦਾ ਟਾਈਮ ਜਿਹੜਾ ਵੇਸਟ ਹੋ ਜਾਂਦਾ। ਸੋ ਮੈਂ ਸਿਆਣਿਆਂ ਨੂੰ ਤਾਂ, ਸਮਝਦਾਰਾਂ ਨੂੰ ਤਾਂ ਇਸ਼ਾਰਾ ਹੀ ਬਹੁਤ ਹੁੰਦਾ, ਮੈਂ ਤਾਂ ਫੇਰ ਵੀ ਬੋਲ ਕੇ ਕਹਿ ਤਾ। ਮੈਂ ਇੱਕ ਬਹੁਤ ਹੀ ਸਰਦਾਰ ਆਦਮੀ ਆ, ਓਲਡ ਏਜ ਆ, ਉਹਦੀ ਵੀਡੀਓ ਘੁੰਮ ਰਹੀ ਆ ਫੇਸਬੁੱਕ ਦੇ ਉੱਤੇ, ਤੇ ਉਹ ਕਹਿ ਰਿਹਾ, ਮੈਂ ਨਹੀਂ ਮੰਨਦਾ ਯਿਸੂ ਮਸੀਹ ਮਾਂ ਮਰੀਅਮ ਦੇ ਕੁਆਰੀ ਦੇ ਪੇਟ ਤੋਂ ਪੈਦਾ ਹੋਏ ਆ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ, ਉਹਦੇ ਮੰਨਣ ਨਾਲ ਜਾਂ ਨਾ ਮੰਨਣ ਦੇ ਨਾਲ ਪਰਮੇਸ਼ਵਰ ਦੀ ਬਾਣੀ ਨੂੰ ਤੇ ਪਰਮੇਸ਼ਵਰ ਦੀ ਬਾਣੀ ਨੂੰ ਪੜ੍ਹਨ ਵਾਲੇ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਐਦਾਂ ਦੇ ਭਾਵੇਂ 20 ਉੱਠ ਕੇ ਕਹਿਣ ਵੀ ਅਸੀਂ ਮੰਨਦੇ ਨਹੀਂ, ਸਾਡੀ ਸਿਹਤ ਤੇ ਕੋਈ ਫਰਕ ਨਹੀਂ, ਉਹ ਮੰਨਣ ਜਾਂ ਨਾ ਮੰਨਣ। ਉਦਾਂ ਵੀ ਤਾਂ ਬਹੁਤ ਲੋਕ ਆ ਜਿਹੜੇ ਨਹੀਂ ਮੰਨਦੇ। ਤਾਂ ਜੇ ਇਹਨੇ ਆ ਕੇ ਲਾਈਵ ਕਹਿ ਵੀ ਦਿੱਤਾ ਵੀ ਮੈਂ ਨਹੀਂ ਮੰਨਦਾ ਯਿਸੂ ਮਸੀਹ ਕੁਆਰੀ ਦੇ ਪੇਟੋਂ ਪੈਦਾ ਹੋਏ, ਸਾਨੂੰ ਕੋਈ ਫਰਕ ਨਹੀਂ ਹੈਗਾ। ਇਹਦੇ ਕਹਿਣ ਨਾਲ, ਇੱਕ ਬੰਦੇ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਸੋ ਇਸ ਕਰਕੇ ਥੋੜ੍ਹੇ ਹੌਸਲੇ ਵੱਡੇ ਰੱਖੋ, ਦਿਲ ਵੱਡੇ ਰੱਖੋ। ਤੇ ਹਾਂ, ਵਧੀਆ ਗੱਲ ਆ ਜੇ ਕਿਸੇ ਨੇ ਉਹਨਾਂ ਨੂੰ ਰਿਪਲਾਈ ਕੀਤਾ ਆ ਤੇ ਚੰਗੀ ਗੱਲ ਆ, ਪਰ ਮੈਂ ਆਪਣੇ ਜੋ ਮੈਨੂੰ ਸਮਝ ਆ, ਮੈਂ ਉਹਦੇ ਹਿਸਾਬ ਦੇ ਨਾਲ ਆਪ ਜੀ ਨਾਲ ਗੱਲ ਕਰ ਸਕਦਾ, ਤੇ ਹੋ ਸਕਦਾ ਮੈਨੂੰ ਥੋੜ੍ਹੀ ਸਮਝ ਹੋਵੇ, ਪਰ ਤੁਸੀਂ ਧਿਆਨ ਰੱਖਿਓ। ਭਾਈ ਸਰਦਾਰ ਜਿਹੜਾ ਇੱਕ ਟੀਵੀ ਤੇ ਇੰਟਰਵਿਊ ਦੇ ਰਿਹਾ, ਉਹ ਇਹ ਵੀ ਕਹਿੰਦਾ ਇਹ ਕਹਾਣੀਆਂ ਬਾਅਦ ਚ ਲਿਖੀਆਂ ਗਈਆਂ। ਤੇ ਮੈਂ ਉਹਨੂੰ ਦੱਸਣਾ ਚਾਹੁੰਦਾ, ਚਲੋ ਜੇ ਤੁਸੀਂ ਇਹੀ ਅੱਖਰ ਵਰਤਦੇ ਆ, ਬਹੁਤ ਚੰਗੀ ਗੱਲ ਆ, ਤੇ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਇਹ ਕਹਾਣੀਆਂ ਪਹਿਲਾਂ ਵੀ ਲਿਖੀਆਂ ਗਈਆਂ, ਹੁਣ ਤੁਸੀਂ ਨਹੀਂ ਪੜ੍ਹਿਆ, ਸਾਡਾ ਥੋੜ੍ਹੀ ਕਸੂਰ ਆ। ਤੁਸੀਂ ਬਾਈਬਲ ਪੂਰੀ ਪੜ੍ਹ ਲਓ, ਜਿਹੜੀਆਂ ਕਹਾਣੀਆਂ ਤੁਹਾਨੂੰ ਜੀਸਸ ਤੋਂ ਬਾਅਦ ਵਾਲੀਆਂ ਨਜ਼ਰ ਆ ਗਈਆਂ ਤੇ ਯਿਸੂ ਮਸੀਹ ਤੋਂ ਪਹਿਲਾਂ ਵਾਲੀਆਂ ਕਹਾਣੀਆਂ ਕਿਉਂ ਨਹੀਂ ਨਜ਼ਰ ਆਈਆਂ? ਕਰਕੇ 750 ਸਾਲ, ਧਿਆਨ ਨਾਲ ਗੱਲ ਸੁਣੋ, ਜਿਨ੍ਹਾਂ ਨੇ ਉਹ ਇੰਟਰਵਿਊ ਦੇਖਿਆ ਆ ਉਸ ਬੰਦੇ ਦਾ, 750 ਸਾਲ ਪਹਿਲਾਂ ਕਰੀਬ ਖੁਦਾ ਦੇ ਨਬੀ ਨੇ ਬਾਈਬਲ ਵਿੱਚ ਯਿਸੂ ਮਸੀਹ ਦੇ ਪੈਦਾ ਹੋਣ ਬਾਰੇ ਲਿਖਿਆ ਆ ਕਿ ਕੁਆਰੀ ਦੇ ਪੇਟ ਤੋਂ ਬਾਲਕ ਪੈਦਾ ਹੋਊਗਾ।
ਤੇ ਅੱਜ ਬਹੁਤ ਸਾਰੇ ਇਦਾਂ ਦੇ ਬੁੱਧੀਜੀਵੀ ਇੱਥੇ ਹੋਣੇ, ਉਹ ਕਹਿੰਦੇ ਹੋਣੇ, "ਲੈ, ਇਦਾਂ ਕਿੱਦਾਂ ਹੋ ਸਕਦੀ ਆ?" ਉਹ ਵੀ ਇਹੀ ਕਹਿੰਦਾ ਕਿ ਔਰਤ ਜੇ ਆਦਮੀ ਦੇ ਨਾਲ ਸੰਪਰਕ ਵਿੱਚ ਨਹੀਂ ਆ, ਉਹ ਬੱਚਾ ਕਿੱਦਾਂ ਪੈਦਾ ਕਰ ਸਕਦੀ ਆ? ਤੇ ਮੈਂ ਹੁਣ ਇਹਨੂੰ ਇਹ ਵੀ ਸਵਾਲ ਕਰਦਾ, ਭਾਈ, ਜਿਹੜਾ ਪਹਿਲਾ ਆਦਮੀ ਸੀ, ਉਹ ਕਿਹੜੇ ਸੰਪਰਕ ਵਿੱਚ ਆਇਆ ਸੀ ਤੇ ਪੈਦਾ ਹੋਇਆ? ਉਹਦੇ ਮਾਂ-ਬਾਪ ਕੌਣ ਆ? ਪਰ ਬਾਈਬਲ ਕੋਲ ਇਹਦਾ ਜਵਾਬ ਹੈਗਾ ਆ, ਸਾਡੇ ਕੋਲ ਹੈ ਨਹੀਂਗਾ। ਤੁਸੀਂ ਸਿਰਫ ਸਿਰ ਹੀ ਫਸਾ ਸਕਦੇ ਆ। ਸੋ ਇਸ ਕਰਕੇ ਇਹਨੂੰ ਵਰਤ ਲਓ ਜੇ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ। ਤੇ ਚੰਗੀ ਗੱਲ ਆ ਕਿ ਆਪਾਂ ਕਿਸੇ ਦੇ ਘਰ ਜਾ ਕੇ ਝਾਤੀਆਂ ਨਾ ਮਾਰੀਏ ਵੀ ਕਿੰਨਾ ਚੰਗਾ ਤੇ ਕਿੰਨਾ ਮਾੜਾ। ਜੋ ਆਪਣੇ ਕੋਲ ਆ, ਉਹਦੇ ਉੱਤੇ ਸਬਰ ਸੰਤੋਖ ਕਰੀਏ, ਉਹਦੀ ਗੱਲ ਕਰੀਏ। ਜੇ ਮਸੀਹੀ ਲੋਕ ਇਹੋ ਜਿਹੀਆਂ ਟਿੱਪਣੀਆਂ ਕਰਨ ਲੱਗ ਪੈਣ ਤਾਂ ਕਿਸੇ ਦੇ ਕੋਲ ਇਹਦਾ ਕੋਈ ਜਵਾਬ ਨਹੀਂ ਹੋਣਾ ਹੈਗਾ, ਪਰ ਕਿ ਬਾਈਬਲ ਦੇ ਵਿੱਚ ਹਰ ਇੱਕ ਚੀਜ਼ ਦਾ ਸਾਨੂੰ ਜਵਾਬ ਮਿਲਦਾ। ਇਸ ਕਰਕੇ ਬਾਹਲੇ ਵਿਦਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਭਾਈ, ਆਪਣੇ ਜਿਹੜਾ ਤੁਹਾਡਾ ਗਿਆਨ ਹੈ ਨਾ, ਉਹਨੂੰ ਆਪਣੇ ਕੋਲ ਰੱਖੋ। ਕਈ ਵਾਰੀ ਲੋਕ ਫੇਮ ਲੈਣ ਵਾਸਤੇ, ਮਸ਼ਹੂਰ ਹੋਣ ਵਾਸਤੇ ਵੀ ਇਦਾਂ ਦੀਆਂ ਗੱਲਾਂ ਬੋਲਦੇ ਆ, ਕਰਕੇ ਉਹਨਾਂ ਨੂੰ ਪਤਾ ਹੁੰਦਾ ਇਹਦਾ ਕੋਈ ਹੱਲ ਤਾਂ ਹੈ ਨਹੀਂ, ਜੋ ਮਰਜ਼ੀ ਬੋਲੀ ਜਾਓ। ਬਾਅਦ ਚ ਕਹਾਂਗੇ, "ਅੱਛਾ, ਮੈਂ ਬਾਅਦ ਚ ਪੜ੍ਹਿਆ ਸੀ ਜੀ, ਤੁਹਾਡੀ ਗੱਲ ਠੀਕ ਆ, ਮੈਂ ਹੁਣ ਮਾਫੀ ਚਾਹੁੰਦਾ।"